ਇੱਕ ਇਹ ਜਿਹੀ ਪ੍ਰਜਾਤੀ ਦੂਜੇ ਨੂੰ ਪਹਿਲਾਂ ਪੁੱਛਦੇ ਵੀ ਤੂੰ ਭੁੱਖਾ ਭਰਾਵਾ, ਤੂੰ ਖਾ ਲੈ, ਮੈਂ ਬਾਅਦ ਚ ਖਾ ਲੂੰਗਾ। ਇਹ ਸੰਵੇਦਨਸ਼ੀਲਤਾ ਹੁੰਦੀ ਹੈ। ਸਰਕਾਰ ਦੀ ਸੰਵੇਦਨਸ਼ੀਲਤਾ ਮਰ ਚੁੱਕੀ ਹੈ। ਸੰਘਰਸ਼ ਤੀਸਰੇ ਦਿਨ 'ਚ ਦਾਖਲ ਹੋ ਗਿਆ। ਇੱਕ ਨੌਜਵਾਨ ਜੋ ਪੰਜ ਸਾਲ ਤੋਂ ਲਗਾਤਾਰ ਚੱਲਦੇ ਰਹੇ ਸੰਘਰਸ਼ ਦੇ ਵਿੱਚ ਕਿ ਛਿਆਲੀ ਹਜ਼ਾਰ ਦਾ ਜਿਹੜਾ ਗ੍ਰੇਡ ਦੇ ਕੇ ਇਹਨਾਂ ਨੂੰ ਪੇ ਸਕੇਲ ਤੇ ਵੱਢ ਕੇ ਅੱਧਾ ਕਰ ਦਿੱਤਾ ਜਾਵੇ, ਤਾਂ ਇਹ ਇਕੱਲਾ ਪੇ ਸਕੇਲ ਹੀ ਵੱਢਿਆ ਗਿਆ। ਇਹਨਾਂ ਦੇ ਬੱਚਿਆਂ ਦੇ ਭਵਿੱਖ, ਇਹਨਾਂ ਦੇ ਪਰਿਵਾਰਾਂ ਦੇ ਢਿੱਡ ਤੇ ਇਹਨਾਂ ਦੀ ਜਿਹੜੀ ਆਰਥਿਕ ਜ਼ਰੂਰਤਾਂ ਦਾ ਕਤਲ ਕੀਤਾ ਗਿਆ। ਇਹ ਸਰਕਾਰ ਸੰਵੇਦਨਸ਼ੀਲਤਾ ਖੋ ਚੁੱਕੀ ਹੈ। ਕੱਲ੍ਹ ਵੀ ਇਹਨਾਂ ਨੇ ਚਲੋ ਜਾ ਕੇ ਆਏ ਨੇ ਸੈਕਟਰੀਏਟ, ਮੈਨੂੰ ਤਾਂ ਕੋਈ ਖਾਸ ਉਮੀਦ ਹੈ ਨਹੀਂ, ਚਲੋ ਫੇਰ ਵੀ, ਪਰ ਮੈਂ ਇਹਨਾਂ ਨੂੰ ਆਪ ਕਹਿ ਗਿਆ ਸੀ ਜੋਸ਼ ਤੇ ਹੋਸ਼ ਨਾਲ ਲੜਾਈ ਲੜਨੀ ਹੈ, ਰਣਨੀਤੀ ਥੋੜ੍ਹੀ ਪੁਖਤਾ ਹੋਣੀ ਚਾਹੀਦੀ ਹੈ, ਕਿਉਂਕਿ ਜੇ ਕੱਲ੍ਹ ਨੂੰ ਇਹ ਨਹੀਂ ਗੱਲ ਕਰਨ ਜਾਂਦੇ ਤਾਂ ਸਰਕਾਰ ਇਹ ਬਹਾਨਾ ਲੈ ਕੇ ਜਾਂ ਬਹੁਤ ਚਲਾਕ ਬਿਊਰੋਕਰੇਟ ਬੈਠੇ ਹੁੰਦੇ ਜਿਹੜੇ ਕਿ ਮੂਰਖ ਬਣਾਉਣ 'ਚ ਮਾਹਰ ਹੁੰਦੇ ਨੇ, ਸਰਕਾਰਾਂ ਕੋਲ ਹਾਜ਼ਰੀ ਲਵਾਇਆ ਕਰਦੇ ਨੇ, ਭਾਵੇਂ ਉਹ ਸੂਬਾ ਸਰਕਾਰ ਦੇ ਆਈਏਐਸ ਆਫੀਸਰ ਹੋਣਗੇ, ਭਾਵੇਂ ਸੈਂਟਰ ਸਰਕਾਰ ਦੇ ਹੋਣ। ਤਾਂ ਇਹ ਕੱਲ੍ਹ ਗਏ, ਇਹਨਾਂ ਨੇ ਗੱਲ ਕੀਤੀ, ਤਾਂ ਮੈਨੂੰ ਤਾਂ ਬਾਹਲੀ ਉਮੀਦ ਹੈ ਨਹੀਂ, ਕਿਉਂਕਿ ਸਰਕਾਰ ਜਦੋਂ ਪੰਜਾਬ ਜੋ ਕਿ ਐਗਰੀਕਲਚਰ ਸਟੇਟ ਹੈ, ਜੇ ਕਿਸਾਨਾਂ ਦੇ ਗਲ ਘੁੱਟ ਸਕਦੀ ਹੈ, ਪੈਂਹਠ ਹਜ਼ਾਰ ਕਰੋੜ ਕਿੱਲਾ ਸਰਕਾਰ ਦੱਬਣ ਨੂੰ ਫਿਰਦੀ ਲੁਟੇਰੀ ਬਣ ਕੇ, ਸ਼੍ਰੋਮਣੀ ਅਕਾਲੀ ਦਲ ਅਕਾਲੀ ਦਲ ਨੇ ਲੜਾਈ ਲੜ ਕੇ ਗੁਲਾਮ ਨੂੰ ਹੱਥ ਪਾ ਕੇ ਉਹ ਲੈਂਡ ਪੂਲਿੰਗ ਪਾਲਿਸੀ ਵਾਪਸ ਕਰਾਈ ਹੈ, ਤਾਂ ਇਹ ਸਰਕਾਰ ਤੇ ਮੈਨੂੰ ਉਮੀਦ ਨਹੀਂ ਹੈ। ਪਰ ਮੈਂ ਫੇਰ ਵੀ ਆਸ ਤੇ ਅਰਦਾਸ ਕਰਦਾ ਕਿ ਖਬਰੇ ਕਿਸੇ ਇੱਕ ਅੱਧੇ ਦੀ ਕਦਾ ਮਨ ਜਾਗ ਜੇ ਜਾਂ ਜਾਂਦੀ ਸਰਕਾਰ ਦੇਖ ਕੇ ਘਬਰਾਹਟ 'ਚ ਆ ਕੇ ਕਿਤੇ ਇਹਨਾਂ ਦੇ ਹੱਕ 'ਚ ਫੈਸਲਾ ਕਰ ਦੇਣ। ਦੇਖੋ, ਜਿੱਦਾਂ ਅਕਾਲੀ ਦਲ ਦੇ ਵਫਾਦਾਰ ਸਿਪਾਹੀ ਤਾਂ ਲੜਾਈ ਲੜਦੀ ਰਹਿਣੀ ਹੈ, ਪਰ ਮੇਰਾ ਬੜਾ ਤਨਦੇਹੀ ਨਾਲ ਆਸ ਤੇ ਅਰਦਾਸ ਤੇ ਜੋਦਰੀਆ ਗੁਰੂ ਸਾਹਿਬ ਦੇ ਚਰਨਾਂ 'ਚ, ਗੁਰੂ ਤੇਗ ਬਹਾਦਰ ਸਾਹਿਬ ਜੋ ਧਰਮ ਦੀ ਚਾਦਰ ਨੇ, ਉਹਨਾਂ ਨੇ ਜ਼ਬਰ ਦੇ ਖਿਲਾਫ ਜੇ ਲੜਾਈ ਵਿੱਢੀ ਸੀ, ਦਿੱਲੀ ਸੀਸ ਲਿਆ ਸੀ। ਤਾਂ ਮੈਂ ਦੱਸਣਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ ਕਿ ਪਟਿਆਲੇ ਜਦੋਂ ਆਏ ਸੀ ਤਾਂ ਪਟਿਆਲੇ ਰੁਕ ਕੇ ਗਏ ਸੀ ਗੁਰੂ ਸਾਹਿਬ, ਜਦੋਂ ਦਿੱਲੀ ਜਾ ਕੇ ਸ਼ਹੀਦੀ ਦਿੱਤੀ ਸੀ। ਤਾਂ ਗੁਰੂ ਸਾਹਿਬ ਨੇ ਵੀ ਸ਼ਹੀਦੀ ਆਪਣੇ ਲਈ ਨਹੀਂ, ਦੂਜਿਆਂ ਲਈ ਕੀਤੀ ਸੀ। ਭਾਵੇਂ ਕਿ ਉਹ ਤਖਤ 'ਤੇ ਬੈਠਾ ਮੁਗਲ ਉਸ ਟਾਈਮ ਸਮਝਦਾ ਸੀ ਕਿ ਸਦਾ ਮੈਂ ਹੀ ਸ਼ਕਤੀ ਰਹਿਣਾ। ਤੇ ਮੈਨੂੰ ਇੱਕ ਗੱਲ ਯਾਦ ਹੈ ਕਿ ਹਮ ਖੁੱਲ੍ਹਕਰ ਕਰੇਂਗੇ ਤੇਰੇ ਜ਼ੁਲਮ ਕੀ ਖਿਲਾਫਤ। ਮੁੱਖ ਮੰਤਰੀ ਸੁਣ ਲੈ, ਵਿੱਤ ਮੰਤਰੀ ਤੇ ਸਿਹਤ ਮੰਤਰੀ, ਹਮ ਖੁੱਲ੍ਹਕਰ ਕਰੇਂਗੇ ਤੇਰੇ ਜ਼ੁਲਮ ਕੀ ਖਿਲਾਫਤ, ਤੂੰ ਵਕਤ ਕਾ ਤਖਤ ਨਸ਼ੀਂ ਹੈ, ਕੋਈ ਖੁਦਾ ਨਹੀਂ। ਇਹ ਸਮਾਂ ਲੰਘ ਜਾਣਾ ਹੈ ਭਰਾਵੋ, ਤੁਸੀਂ ਬੜਾ ਧੋਖਾ ਕਰਿਆ ਪੰਜਾਬ ਨਾਲ। ਜੇ ਪੁੰਨ ਖੱਟਣਾ ਤੁਹਾਡੇ, ਹੋ ਸਕਦਾ ਅੱਧੇ ਗੁਨਾਹ ਪ੍ਰਮਾਤਮਾ ਮਾਫ ਕਰਦੇ, ਲੋਕ ਮਾਫ ਕਰਦੇ, ਤਾਂ ਇਹਨਾਂ ਦੇ ਬੱਚਿਆਂ ਦੇ, ਇਹਨਾਂ ਦੇ ਪਰਿਵਾਰਾਂ ਦੇ, ਤਾਂ ਇਹਨਾਂ ਦੀ ਚੌਵੀ ਚੌਵੀ ਘੰਟੇ ਦੀ ਡਿਊ- ਡਿਊਟੀ ਦਾ ਜੇ ਤੁਹਾਡੇ ਵਾਸਤਾ ਪੈਂਦਾ ਤਾਂ ਇਹਨਾਂ ਦੀ ਮੰਗ ਬਹਾਲ ਕਰ ਦਿਓ, ਅਸੀਂ ਤੁਹਾਡਾ ਧੰਨਵਾਦ ਕਰਾਂਗੇ। ਤੇ ਮੈਂ ਫੇਰ ਦੁਬਾਰਾ ਇਹ ਐਲਾਨ ਕਰਦਾ ਕਿ ਸ਼੍ਰੋਮਣੀ ਅਕਾਲੀ ਦਲ ਜ਼ਿਲ੍ਹਾ ਪਟਿਆਲਾ ਪੂਰੀ ਸ਼ਿੱਦਤ ਨਾਲ ਗ੍ਰੇਡ ਪੇ ਛਿਆਲੀ ਦੀ ਲੜਾਈ ਲੜ ਰਹੇ ਪੰਜ ਸਾਲ ਤੋਂ ਇਸ ਸੰਘਰਸ਼ੀ ਯੋਧਿਆਂ ਦੇ ਪਿੱਠ ਤੇ ਖੜ੍ਹਾ ਤੇ ਇਹਨਾਂ ਨਾਲ ਹੀ ਰਹਿਣਾ। ਤੇ ਮੈਂ ਫੇਰ ਇਹ ਕੱਲ੍ਹ ਮੈਨੂੰ ਰਾਤ ਇੱਕ ਫੋਨ ਆਇਆ ਸੀ, ਉਹ ਕਹਿੰਦੇ ਵੀ ਪੁਲਿਸ ਇੱਥੇ ਬਾਹਲੀ ਗਿਣਤੀ ਵਧਾਈ ਫਿਰਦੀ ਸੀ ਕਿ ਇਹ ਸ਼ਾਇਦ ਇੱਕ ਦੇ ਨੌਜਵਾਨ ਨੂੰ ਅਰੈਸਟ ਕਰ ਲਾਂਗੇ। ਮੈਂ ਪੰਜਾਬੀ 'ਚ ਦੱਸ ਦਿੰਦਾ, ਇਹ ਨਾ ਸਮਝ ਲਓ ਇਹਨੂੰ ਅਰੈਸਟ ਕਰ ਲਓਗੇ, ਜਿਹੜਾ ਮਰਜ਼ੀ ਅਫਸਰ ਹੋਵੇ, ਕਿਸੇ ਵੀ ਰੈਂਕ ਦਾ ਹੋਵੇ ਤੇ ਜ਼ਿਲ੍ਹਾ ਮੁਖੀ ਹੋਵੇ, ਸੋਚ ਕੇ ਹੱਥ ਪਾਵੇ ਨੌਜਵਾਨ ਨੂੰ। ਆਪ ਇੱਥੇ ਪੰਜਾਬ ਪੁਲਿਸ ਦੇ ਫਿਰਦੇ ਨੇ ਇੰਟੈਲੀਜੈਂਸ ਦੇ ਬੰਦੇ, ਮੈਂ ਫੇਰ ਦੱਸਣਾ ਚਾਹੁੰਦਾ, ਹੁਣ ਤੱਕ ਤਾਂ ਸੰਘਰਸ਼ ਸਿੰਬੋਲਿਕ ਤੌਰ ਤੇ ਆਉਣੇ ਆ। ਉਹ ਨੌਜਵਾਨ ਤਾਂ ਉੱਪਰ ਸਲਾਮਤ ਪ੍ਰਮਾਤਮਾ ਰੱਖੇ ਉਹਨੂੰ, ਜੇ ਹੇਠਾਂ ਕਿਸੇ ਨੂੰ ਅਰੈਸਟ ਕਰ ਲਿਆ ਨਾ ਤਾਂ ਫੇਰ ਨਾ ਅੱਗੇ ਉਹ ਵੀ ਮੁੜ ਕੇ ਤੁਹਾਡੇ ਸਾਹਮਣੇ ਨਹੀਂ ਹੋਣਾ। ਤੁਹਾਨੂੰ ਯਾਦ ਹੈ ਨਾ ਜਿਹੜਾ ਅਖੀਰਲਾ ਧਰਨਾ ਪਟਿਆਲਾ ਹੋਇਆ ਲੈਂਡ ਪੂਲਿੰਗ ਵਾਲਾ, ਉਹ ਫਿੱਕਾ ਪਾ ਦਾਂਗੇ, ਉਹ ਸੰਘਰਸ਼ੀ ਤੇ ਮੋਰਚਾ ਕੱਢ ਦਾਂਗੇ, ਫਿਰ ਪੱਟ ਨਹੀਂ ਹੋਣਾ ਕਿਸੇ ਤੋਂ ਵੀ। ਆ ਸਾਰੇ ਜਿਹੜਾ ਪ੍ਰਸ਼ਾਸਨ ਸੁਣ ਲੇ, ਕਿਸੇ ਜੇ ਇੱਕ ਵੀ ਭੈਣ ਜਾਂ ਭਾਈ ਨੂੰ ਕਿਸੇ ਪੁਲਿਸ ਨੇ ਕਿਤੇ ਬਾਹ ਵੀ ਤੱਤੀ ਬਾਹ ਵੀ ਲਾਤੀ ਤਾਂ ਪੜਾ ਵਿਚਾਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।